ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਰਬੰਸ ਦਾਨੀ ਦਸ਼ਮੇਸ਼ ਪਿਤਾ, ਆਪਣਾ ਜਿਨ੍ਹਾਂ ਸਾਰਾ ਪਰਿਵਾਰ ਵਾਰਤਾ ਵਾ, ਆਪਣੇ ਕਲਗੀਧਰ ਦਸ਼ਮੇਸ਼ ਪਿਤਾ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਜਿਨ੍ਹਾਂ ਦੇ ਜਨਮ ਦਿਹਾੜੇ ਚੱਲ ਰਹੇ ਆ, ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਇਸ਼ਕ ਦੇ ਇਤਿਹਾਸ ਵਿੱਚ ਤੇਰਾ ਕੋਈ ਸਾਨੀ ਨਹੀਂ। ਪਟਨੇ ਸਾਹਿਬ ਉਤਾਰੇ ਕੀਤੇ ਸੱਚਖੰਡ ਦੇ ਦਿਲਦਾਰਾਂ, ਫਰਸ਼ਾਂ ਤੋਂ ਅਰਸ਼ਾਂ ਤੇ ਆਈਆਂ ਨੂਰ ਦੀਆਂ ਸਰਕਾਰਾਂ। ਧਰਤੀ ਨੇ ਚਰਨਾਂ ਦੇ ਹੇਠਾਂ ਆਪਣਾ ਆਪ ਵਿਛਾਇਆ, ਪੋਹ ਦੇ ਵਿੱਚ ਬਹਾਰ ਆ ਗਈ, ਖਿੜੀਆਂ ਰੂਹ ਗੁਲਜ਼ਾਰਾਂ। ਕਾਇਨਾਤ ਦੀ ਮਹਿਫਲ ਵਿੱਚ ਕੋਈ ਰਾਗ ਅਗੰਮੀ ਛਿੜਿਆ, ਖੰਡਾਂ ਬ੍ਰਹਮੰਡਾਂ ਦੇ ਅੰਦਰ ਹੋਈਆਂ ਸੁਰ ਸਰਤਾਰਾਂ। ਹਰ ਪਾਸੇ ਵਿਸਮਾਦ ਛਾ ਗਿਆ, ਹਵਾ ਘੋੜੀਆਂ ਗਾਵੇ, ਫੁੱਲ ਨਸ਼ੇ ਵਿੱਚ ਝੂਮਣ ਲੱਗੇ, ਹੋਈਆਂ ਮਸਤ ਬਹਾਰਾਂ। ਭੀਖਣ ਸ਼ਾਹ ਨੇ ਪਰਖ ਲਿਆ ਏ, ਸਾਂਝੇ ਰਹਿਬਰ ਆਏ, ਦੋਵਾਂ ਕੁੱਜੀਆਂ ਦੇ ਵਿੱਚ ਹੱਥ ਧਰ ਕੇ ਵੰਡੀਆਂ ਪ੍ਰੇਮ ਫੁਹਾਰਾਂ। ਹਰ ਪਾਸੇ ਸੀ ਕਹਿਰ ਸਿਤਮ ਦੀ ਝੁੱਲਦੀ ਪਈ ਹਨੇਰੀ, ਦੁਖੀਆਂ ਤੇ ਮਜ਼ਲੂਮ ਦਿਲਾਂ ਦੀਆਂ ਸੁਣੀਆਂ ਤੁਸੀਂ ਪੁਕਾਰਾਂ। ਫਿਰ ਖੰਡੇ ਦੀ ਧਾਰ ਦੇ ਵਿੱਚੋਂ ਸਾਜੇ ਐਸੇ ਸੰਤ ਸਿਪਾਹੀ, ਜੋ ਦੁਨੀਆ ਦੇ ਬਣੇ ਮਸੀਹੇ, ਜ਼ਾਲਮ ਲਈ ਤਲਵਾਰਾਂ। ਅੰਮ੍ਰਿਤ ਦੀ ਗੁੜ੍ਹਤੀ ਦੇ ਵਿੱਚ ਸੀ ਆਪਾ ਘੋਲ ਪਿਲਾਇਆ, ਕੀ ਕੀ ਫੇਰ ਦਿਖਾਏ ਕੌਤਕ ਅਣਖ ਦੇ ਪਹਿਰੇਦਾਰਾਂ। ਸਮਿਆਂ ਨੂੰ ਵੀ ਦੰਦਲਾਂ ਪਈਆਂ ਦੇਖ ਕੇ ਖੂਨੀ ਸਾਕੇ, ਮਾਨਵਤਾ ਲਈ, ਮਾਨਵਤਾ ਲਈ ਕੀ ਨਹੀਂ ਜਰਿਆ ਤੇਰੇ ਬਰਖੁਰਦਾਰਾਂ। ਸਾਡੀ ਖਾਤਰ ਸਾਹਿਬ ਤੂੰ ਸਰਬੰਸ ਵਾਰਿਆ ਸਾਰਾ, ਮੈਂ ਵੀ ਆਪਣੇ ਸਾਰੇ ਹੰਝੂ ਅਦਬ ਤੇਰੇ ਵਿੱਚ ਵਾਰਾਂ, ਮੈਂ ਵੀ ਸਾਰੇ ਆਪਣੇ ਹੰਝੂ ਅਦਬ ਤੇਰੇ ਵਿੱਚ ਵਾਰਾਂ। ਤੇਰੇ ਜਿਹੇ ਮਹਾ ਆਸ਼ਿਕ ਵਰਗਾ ਨਾ ਕੋਈ ਜੱਗ ਤੇ ਹੋਇਆ, ਤੈਨੂੰ ਲੱਖ ਡੰਡੌਤਾਂ ਸਜਦੇ ਕੋਟ ਕੋਟ ਨਮਸਕਾਰਾਂ, ਤੈਨੂੰ ਲੱਖ ਡੰਡੌਤਾਂ।